ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਜਿਹੜੀ ਪੰਜ ਕੁ ਨਵੰਬਰ ਤਾਈਂ ਕਣਕ ਜਿਹੜੀ ਲੱਗੀ ਹੋਈ ਆ, ਬਿਜਾਈ ਕੀਤੀ ਹੋਈ ਆ, ਅਕਤੂਬਰ ਤੋਂ ਨਵੰਬਰ ਸੱਠ ਪੈਂਹਠ ਦਿਨ ਦੇ ਕਰੀਬ ਹੋ ਗਈ ਆ, ਸੱਤਰ ਦਿਨ ਦੇ ਕਰੀਬ ਹੋ ਗਈ ਆ। ਉਹਦੇ ਵਿੱਚ ਹੁਣ ਜਿਹੜੇ ਨੁਕਤੇ ਧਿਆਨ ਦੇ ਵਿੱਚ ਰੱਖਣੇ ਆ, ਕਣਕਾਂ ਦੇ ਵਿੱਚ ਜਿਹੜੀ ਪੀਲੇਪਣ ਦੀ ਸਮੱਸਿਆ ਆਈ, ਕਈ ਥਾਵਾਂ 'ਤੇ ਕਿਸਾਨ ਵੀਰਾਂ ਦੇ ਜਿਹੜੇ ਦੋਗੀਆਂ ਦੇ ਵਿੱਚ ਗਰੋਥ ਦੀ ਸਮੱਸਿਆ ਆਈ, ਜ਼ਿਆਦਾ ਰਕਬਾ ਜਿਹੜਾ ਸੁਪਰ ਸੀਟ ਸੁਪਰ ਸੀਡਰ ਹੇਠ ਬੀਜਿਆ ਹੋਇਆ, ਫਿਰ ਜ਼ੀਰੋ ਡਰਿੱਲ ਆ ਗਈ, ਹੈਪੀ ਸੀਡਰ ਆ ਗਿਆ, ਵਾਹ ਕੇ ਵਾਹਣ ਉਹਦੀ ਬਿਜਾਈ ਕੀਤੀ ਹੋਈ ਹੈ। ਕਈ ਥਾਵਾਂ 'ਤੇ ਗੱਠਾਂ ਬਣਾ ਕੇ ਉਹ 'ਚ ਵੀ ਸੁਪਰ ਸੀਡਰ ਨਾਲ ਕਿਸਾਨ ਵੀਰਾਂ ਨੇ ਬਿਜਾਈ ਕੀਤੀ ਹੋਈ ਆ। ਅਤੇ ਸੁੰਡੀ ਦਾ ਕਈ ਥਾਵਾਂ 'ਤੇ ਹਮਲਾ ਦੇਖਣ ਨੂੰ ਮਿਲਿਆ। ਕਈ ਥਾਵਾਂ 'ਤੇ ਇਹ ਸੀਗਾ, ਹੁਣ ਦੇਖੋ ਵੀ ਕਿਸੇ ਦੇ ਕੋਈ ਚੀਜ਼ ਫਿੱਟ ਹੁੰਦੀ, ਕਿਸੇ ਦੇ ਨਹੀਂ ਹੁੰਦੀ। ਸੁਪਰ ਸੀਡਰ ਨਾਲ ਵੱਧ ਰਕਬਾ ਬੀਜਿਆ, ਉਹਦੇ ਵਿੱਚ ਜਿਹੜੇ ਰਕਬੇ ਹੇਠ ਜ਼ਿਆਦਾ ਰਕਬੇ ਦੀ ਬਿਜਾਨ ਦਾ ਉਹਦੇ ਵਿੱਚ ਸਮੱਸਿਆਵਾਂ ਵੀ, ਕਿਉਂਕਿ ਬਹੁ ਗਿਣਤੀ ਕਿਸਾਨ ਵੀਰਾਂ ਨੇ ਬਿਜਾਈ ਕੀਤੀ ਹੈ। ਇਹਦੇ ਵਿੱਚ ਤਕਨੀਕੀ ਨੁਕਤੇ ਬਹੁਤ ਧਿਆਨ 'ਚ ਰੱਖਣ ਯੋਗ ਹੁੰਦੇ ਆ। ਗਿੱਲ ਦੇਖਣੀ, ਕਿੰਨੀ ਬੀਜ ਡੂੰਘਾਈ 'ਤੇ ਬੀਜਿਆ ਜਾ ਰਿਹਾ, ਬੀਜ ਦੀ ਮਾਤਰਾ ਕਿੰਨੀ ਆ, ਬੀਜ ਦੀ ਆਪਾਂ ਸੋਧ ਕਰਕੇ ਬੀਜਿਆ ਜਾਂ ਨਹੀਂ ਬੀਜਿਆ। ਪਹਿਲਾਂ ਆਪਾਂ ਬੀਜ ਸੋਧ ਕਰਕੇ ਨਹੀਂ ਬੀਜਿਆ, ਫਿਰ ਆਪਾਂ ਉਹਦੀ ਡੂੰਘਾਈ ਨਹੀਂ ਸਹੀ ਰੱਖੀ, ਫਿਰ ਉਹਦੇ ਵਿੱਚ ਕੀ ਹੋਇਆ, ਕਈ ਵਾਰ ਬੱਤਰ ਖੁਸ਼ਕ ਹੋ ਗਿਆ, ਦੋਗੀਆਂ 'ਚ ਉੱਗੀ ਨਹੀਂ, ਕਿਤੇ ਕੋਈ ਮਾੜੀ ਮੋਟੀ ਸੁੰਡੀ ਪੈ ਗਈ, ਫਿਰ ਆਪਾਂ ਜਿਹੜਾ ਸੁੰਡੀ ਦਾ ਨਾਂ ਲਾ ਕੇ ਉਹਦੇ ਵਿੱਚ ਦੋਗੀਆਂ ਦੇ ਵਿੱਚ ਸਾਡੀ ਸੁੰਡੀ ਜਿਹੜੀ ਕਣਕ ਉਹ ਖਾ ਗਈ। ਤਰੀਕਾ ਬਿਜਾਈ ਦਾ ਕੋਈ ਫੇਲ ਨਹੀਂ ਹੈ, ਉਹ ਕਿਸੇ ਬੰਦੇ ਦੇ ਫਿੱਟ ਆ ਜਾਂ ਕੋਈ ਬੰਦਾ ਉਹ 'ਚ ਕਾਮਯਾਬ ਆ, ਕੋਈ ਉਹ 'ਚ ਫੇਲ ਆ। ਹੈਪੀ ਸੀਡਰ ਨਾਲ ਕਣਕ ਬੀਜੀ, ਕਈ ਕਿਸਾਨ ਵੀਰਾਂ ਨੇ ਪਰਾਲੀ ਵਿੱਚ ਵਾਹ ਕੇ ਬਿਜਾਈ ਕਰਦੇ, ਉਹਨਾਂ ਦੇ ਕੋਈ ਸਮੱਸਿਆ ਨਹੀਂ ਆਈ। ਕਈਆਂ ਨੇ ਥੋੜ੍ਹੀ ਬਹੁਤੀ ਪਰਾਲੀ ਵਿੱਚ ਵਾਹ ਕੇ ਬੀਜੀ, ਨੋਨ ਟੈਕਨੀਕਲ ਨਾ ਤਕਨੀਕੀ ਜਾਣਕਾਰੀ ਸਹੀ ਨਾ ਹੋਣ ਕਰਕੇ ਉਹ ਫਿਰ ਜਿਹੜਾ ਇਸ ਚੀਜ਼ ਨੂੰ ਦੋਸ਼ ਦਿੰਦੇ ਆ। ਆਪਦਾ ਜਿਹੜਾ ਆਪਣਾ ਕੋਈ ਕਈ ਵਾਰ ਕਮੀ ਰਹਿ ਜਾਂਦੀ ਹੈ, ਉਹਨੂੰ ਆਪਾਂ ਨੂੰ ਕੋਸ਼ਿਸ਼ ਕਰਨਾ ਚਾਹੀਦਾ ਕਿ ਉਸ ਚੀਜ਼ ਨੂੰ ਆਪਾਂ ਅੱਗੇ ਤੋਂ ਸੁਧਾਰ ਕਰੀਏ। ਹੁਣ ਆਪਣੇ ਜ਼ਿਆਦਾਤਰ ਕਿਆਰੇ ਵੱਡੇ ਪਾਏ ਹੁੰਦੇ ਆ, ਉਹਦੇ ਵਿੱਚ ਕਈ ਵਾਰ ਲਾਈਟ ਦੀ ਸਮੱਸਿਆ ਆ ਜਾਂਦੀ, ਕਈ ਵਾਰ ਪਾਣੀ ਭਾਰਾ ਲੱਗ ਜਾਂਦਾ। ਵੱਡੇ ਕਿਆਰੇ 'ਚ ਪਾਣੀ ਭਾਰਾ ਲੱਗਣ ਦੇ ਚਾਂਸ ਵੱਧ ਹੁੰਦੇ ਆ, ਫਿਰ ਕਣਕ ਪੀਲੀ ਹੋ ਜਾਂਦੀ ਹੈ। ਤਾਂ ਫਿਰ ਉਹਦੇ ਵਿੱਚ ਆਪਾਂ ਨੂੰ ਇਹ ਹੈ ਕਿ ਕਿਆਰੇ ਜਿਹੜੇ ਥੋੜ੍ਹਾ ਜਿਹਾ ਝੋਨੇ ਵੇਲੇ ਹਿਸਾਬ ਸਿਰ ਰੱਖਣੇ ਚਾਹੀਦੇ ਆਪਾਂ ਨੂੰ। ਪਾਣੀ ਕੋਸ਼ਿਸ਼ ਕਰੋ, ਕਿਉਂਕਿ ਹੁਣ ਤਾਂ ਦਿਨ ਦੇ ਟਾਈਮ ਵੀ ਲਾਈਟ ਕਾਫੀ ਆ ਰਹੀ ਹੈ, ਦਿਨ ਦੇ ਟਾਈਮ ਕੋਲੇ ਖੜ੍ਹ ਕੇ ਪਾਣੀ ਲੱਗੇ, ਹਲਕਾ ਪਾਣੀ ਲੱਗੇ, ਭਾਰੀ ਭਾਰੇ ਪਾਣੀ ਨਾਲ ਬਹੁਤ ਕਣਕਾਂ ਦੇ ਵਿੱਚ ਪੀਲੇਪਨ ਦੀ ਸਮੱਸਿਆ ਆਈ। ਫਿਰ ਆਪਾਂ ਸਪਰੇਅ ਬਾਰੇ ਤੁਹਾਨੂੰ ਦੱਸਿਆ ਸੀ ਕਿ ਜਿਹੜੇ ਮੁੱਖ ਤੌਰ 'ਤੇ ਘਾਟਾਂ ਆਉਂਦੀਆਂ, ਕਈ ਵਾਰ ਕਿਸਾਨ ਵੀਰ ਆਪਦੇ ਫਾਰਮੂਲੇ ਲਾ ਕੇ ਵੇਖ ਲੈਂਦੇ ਆ, ਕਿਉਂਕਿ ਮੇਰਾ ਮਕਸਦ ਹੁੰਦਾ ਜਿਹੜੀ ਚੀਜ਼ ਦੀ ਘਾਟ ਆਉਂਦੀ, ਜਿਸ ਚੀਜ਼ ਦੀ ਜ਼ਰੂਰਤ ਹੈ, ਖਰਚਾ ਘੱਟ ਹੋ ਕੇ, ਬਸ ਮੇਰਾ ਤਾਂ ਮਕਸਦ ਇਹੀ ਆ। ਬਾਕੀ ਕਈ ਕਿਸਾਨ ਵੀਰ ਆਪਦੇ ਫਾਰਮੂਲੇ ਵਰਤ ਕੇ ਫਿਰ ਉਦੋਂ ਬਾਅਦ ਜਦੋਂ ਜਿਹੜਾ ਹੈਗਾ ਨਹੀਂ ਫਾਇਦਾ ਹੁੰਦਾ ਤਾਂ ਫਿਰ ਜਿਹੜਾ ਹੈਗਾ ਗੱਲਬਾਤ ਕਰਦੇ ਆ ਕਿ ਇਹਦਾ ਜੀ ਕੀ ਹੱਲ ਕਰੀਏ, ਉਦੋਂ ਨੂੰ ਕੰਮ ਆਪਣਾ ਲੇਟ ਹੋ ਜਾਂਦਾ। ਕਈ ਵਾਰ ਕਣਕ ਆ ਜਿਹੜੀ ਹੁਣ ਫਰਜ਼ ਕਰ ਲਓ ਪੈਂਹਠ ਦਿਨ ਦੀ ਹੁਣ ਕਣਕ ਹੋਈ ਖੜ੍ਹੀ ਹੈ, ਉਹਦੇ ਵਿੱਚ ਅਜੇ ਗੁੱਲੀ ਡੰਡਾ ਨਹੀਂ ਮਰਿਆ ਕਈ ਕਿਸਾਨ ਵੀਰਾਂ ਤੋਂ। ਜੇ ਹੁਣ ਆਪਾਂ ਗੁੱਲੀ ਡੰਡੇ ਦੀ ਸਪਰੇਅ ਕਰਾਂਗੇ ਤਾਂ ਉਹ ਫਸਲ ਦਾ ਨੁਕਸਾਨ ਹੋਊਗਾ।
ਫਟਾਰੇ ਵਾਲੀਆਂ ਸਪਰੇਆਂ ਜਿਹੜੀਆਂ ਪੰਜਾਹ ਪਚਵੰਜਾ ਦਿਨ ਤੱਕ ਸਹੀ ਟਾਈਮ ਹੁੰਦਾ, ਜੇ ਆਪਾਂ ਉਦੋਂ ਨਹੀਂ ਕੀਤੀ ਤਾਂ ਉਹਦੇ ਵਿੱਚ ਫਿਰ ਜਿਹੜਾ ਲੇਟ ਹੋ ਜਾਂਦੇ, ਲੇਟ ਫਿਰ ਜਿਹੜਾ ਫੋਟ ਤਾਂ ਕਣਕ ਨੇ ਕਰਨੀ ਨਹੀਂ ਹੁੰਦੀ, ਪਚਵੰਜਾ ਸੱਠ ਦਿਨ ਤੋਂ ਉੱਤੇ ਜਾ ਕੇ ਨਹੀਂ ਕੋਈ ਵੀ ਵਰਾਇਟੀ ਫੋਟ ਕਰਦੀ। ਜਿਹੜੀ ਵੈਜੀਟੇਟਿਵ ਗਰੋਥ ਉਹਨੇ ਕਰਨੀ ਹੁੰਦੀ, ਆਪਦਾ ਕੱਦ ਕਾਠ ਬਣਾਉਣਾ, ਸ਼ਾਖਾਵਾਂ ਜਿੰਨੀਆਂ ਲੈਣੀਆਂ ਨੇ। ਤਾਂ ਇਸ ਟਾਈਮ ਗੁੱਲੀ ਡੰਡੇ ਵਾਲੀ ਸਪਰੇਅ ਇੱਕ ਤਾਂ ਜਿਹੜੀ ਤੁਹਾਡੀ ਕਣਕ ਆ ਪੰਜ ਨਵੰਬਰ ਤੱਕ ਬੀਜੀ, ਜਿਹੜੀ ਪੈਂਹਠ ਸੱਤਰ ਦਿਨ ਦੀ, ਜਿਹੜੀ ਪਚਵੰਜਾ ਦਿਨ ਤੋਂ ਉੱਪਰ ਕਣਕ ਟੱਪ ਗਈ, ਗੁੱਲੀ ਡੰਡੇ ਵਾਲੀ ਸਪਰੇਅ ਭੁੱਲ ਕੇ ਵੀ ਨਾ ਕਰੋ। ਨਦੀਨਨਾਸ਼ਕ ਕੋਈ ਨਾ ਵਰਤੋ, ਚਾਹੇ ਚੌੜੇ ਪੱਤਿਆਂ ਵਾਲੀ ਫਸਲ ਦਾ ਨੁਕਸਾਨ ਹੋਊਗਾ। ਜਿੱਥੇ ਸੱਠ ਦਿਨ 'ਤੇ ਤੁਸੀਂ ਜਿਹੜੀਆਂ ਡੀ ਵੀ ਡਬਲਿਊ ਇੱਕ ਸੌ ਸਤਾਸੀ ਜਾਂ ਦੋ ਤਿੰਨ ਸੌ ਤਿੰਨ ਵਗੈਰਾ ਕਿਸਮਾਂ ਲਾਈਆਂ, ਜੇ ਲੀਹੋਸਿਨ ਦੀ ਤੁਸੀਂ ਸਪਰੇਅ ਕਰਨੀ ਚਾਹੁੰਦੇ ਆ ਤਾਂ ਕਰ ਲਓ। ਸੱਠ ਦਿਨ 'ਤੇ ਸਹੀ ਸਮਾਂ ਹੁੰਦਾ ਪਹਿਲੀ ਸਪਰੇਅ ਦਾ, ਦੂਜੀ ਤੁਸੀਂ ਪਝੱਤਰ ਅੱਸੀ 'ਤੇ ਕਰਨੀ ਹੁੰਦੀ ਹੈ। ਜੇ ਨਹੀਂ ਕਰਨੀ ਤੁਹਾਡੀ ਮਰਜ਼ੀ ਹੈ, ਰਿਕਮੈਂਡੇਸ਼ਨ ਹੈਗੀ ਹੈ ਜਿੱਥੇ ਤੁਸੀਂ ਜਿਹੜੀ ਹੈਗੀ ਡੂਡੇ ਜਿਹੜੇ ਖੁਰਾਕ ਪਾਈ ਹੋਈ ਹੈ, ਖਾਦਾਂ ਪਾਈਆਂ ਹੋਈਆਂ ਡੇਢ ਸੌ ਪਰਸੈਂਟ ਅਤੇ ਪੰਜ ਨਵੰਬਰ ਤੱਕ ਬਜਾਉਂਦਾ। ਜਿਹੜੀ ਲੇਟ ਬਜਾਉਂਦਾ ਨੋਰਮਲ ਖਾਦਾਂ ਨੇ ਉਹਦੇ ਵਿੱਚ ਤਾਂ ਬਿਲਕੁਲ ਹੀ ਜ਼ਰੂਰਤ ਨਹੀਂ ਹੁੰਦੀ। ਪਹਿਲੀ 'ਚ ਵੀ ਤੁਸੀਂ ਕਰਨੀ ਕਰੋ, ਨਹੀਂ ਕਰੋ, ਨਹੀਂ ਕਰਨੀ ਤਾਂ ਤੁਹਾਡੀ ਖੁਸ਼ੀ ਹੈ, ਜੇ ਕਰੋਗੇ ਤਾਂ ਉਹਦਾ ਫਾਇਦਾ ਮਿਲੂ, ਕਿਉਂਕਿ I C R I A W B R Karnal ਜਿਨ੍ਹਾਂ ਨੇ ਕਿਸਮਾਂ ਇਹ ਖੋਜ ਕੀਤੀ ਹੈ ਉਹਨਾਂ ਦੀ ਸਿਫਾਰਸ਼ ਹੈਗੀ ਆ। ਇੱਕ ਖਾਸ ਖਿਆਲ ਰੱਖਣਾ ਕਿ ਹੁਣ ਜਿਹੜਾ ਪੀਲੀ ਕੁੰਗੀ ਦਾ ਖਿਆਲ ਰੱਖਿਓ ਕਿ ਖਾਸ ਤੌਰ 'ਤੇ ਨੀਮ ਪਹਾੜੀ ਇਲਾਕਿਆਂ ਦੇ ਵਿੱਚ ਦੌਗੀਆਂ ਦੇ ਵਿੱਚ ਇਹ ਜਿਹੜਾ ਪੱਤਿਆਂ 'ਤੇ ਪੀਲਾ ਜਿਹਾ ਪਾਊਡਰ ਕਈ ਵਾਰ ਨਜ਼ਰ ਆਊਗਾ। ਖਾਸ ਤੌਰ 'ਤੇ ਨੀਮ ਪਹਾੜੀ ਇਲਾਕਿਆਂ 'ਚ ਹਜੇ ਤੱਕ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ, ਪਰ ਹੁਣ ਸਾਵਧਾਨੀ ਵਰਤਣ ਦੀ ਲੋੜ ਆ। ਜੇ ਕਿਸੇ ਕਿਸਮ ਦੀ ਕੋਈ ਸਮੱਸਿਆ ਲੱਗ ਲੱਗਦੀ ਹੈ ਤਾਂ ਫਿਰ ਆਪਾਂ ਜ਼ਰੂਰਤ ਅਨੁਸਾਰ ਜਿਹੜੇ ਹੈਗੇ ਆ ਟੈਬੂਕੋਨਾਜ਼ੋਲ ਜਾਂ ਐਜ਼ੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਇਸ ਤਰ੍ਹਾਂ ਦੇ ਟੈਕਨੀਕਲ ਵਰਤ ਸਕਦੇ ਹਾਂ ਦੋ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ। ਇਹਦੇ ਬਾਰੇ ਆਪਾਂ ਵੱਖਰੀ ਡਿਟੇਲ 'ਚ ਵੀ ਉੱਲੀ ਨਾਸ਼ਕਾਂ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਫਿਲਹਾਲ ਤਾਂ ਇਹੀ ਹੈ ਕਿ ਆਪਾਂ ਨੂੰ ਸਾਵਧਾਨੀ ਵਰਤਣ ਦੀ ਜ਼ਰੂਰਤ ਆ, ਅਜੇ ਤੱਕ ਕਿਸੇ ਕਿਸਮ ਦੀ ਕੋਈ ਬਿਮਾਰੀ ਦੀ ਸਮੱਸਿਆ ਨਜ਼ਰ ਨਹੀਂ ਆਏਗੀ। ਅਤੇ ਸੁੰਡੀ ਵੀ ਹੈ ਜਿਹੜੀ ਉਹ ਵੀ ਲੋ ਟੈਂਪਰੇਚਰ ਕਰਕੇ ਬਿਲਕੁਲ ਜਿਹੜੀ ਡੋਰਮੈਂਟ ਸਟੇਜ ਦੇ ਵਿੱਚ ਤਾਂ ਉਹਨੇ ਹੁਣ ਜਿਵੇਂ ਗਾਂਹ ਕੋਰੇ ਪੈਣਗੇ, ਠੰਡ ਲੰਬੀ ਚਲੀ ਜਾਣੀ ਆ, ਉਹਦਾ ਜੀਵਨ ਕਾਲ ਆ ਜਿਹੜਾ ਉਹ ਲੰਬਾ ਚਲਿਆ ਜਾਊ, ਪਰ ਇੰਨੇ ਦੇਰ ਵਿਦਆਊਟ ਫੀਡਿੰਗ ਦੇ ਉਹਨੇ ਜਿਹੜਾ ਖਤਮ ਹੋ ਜਾਣਾ, ਡੈੱਡ ਹੋ ਜਾਣਾ। ਉੱਚ ਤਾਪਮਾਨ ਜਦੋਂ ਹੋਊਗਾ, ਜਦੋਂ ਟੈਂਪਰੇਚਰ ਵਧੂਗਾ, ਜੇ ਪਕਾ ਤੱਕ ਟੈਂਪਰੇਚਰ ਜੇ ਵੱਧਦਾ ਗੋਭ 'ਚੋਂ ਆਉਣ ਸਮੇਂ ਜਿਹੜੀਆਂ ਲੇਟ ਕਣਕਾਂ ਨੇ ਐਕਟਿਵ ਹੋਣ ਦੀ ਫੇਰ ਸਮੱਸਿਆ ਆ ਸਕਦੀ, ਵਰਨਾ ਜਿਵੇਂ ਪਿਛਲੀ ਵਾਰ ਠੰਡ ਦੀ ਕਾਫੀ ਲੇਟ ਤੱਕ ਠੰਡ ਗਈ ਆ ਤਾਂ ਫਿਰ ਕਿਸੇ ਕਿਸਮ ਦੀ ਕੋਈ ਵੀ ਚਿੱਟੇ ਸਿੱਟਿਆਂ ਦੀ ਸਮੱਸਿਆ ਆਉਣ ਦੇ ਚਾਂਸ ਘੱਟ ਹੈ। ਅਤੇ ਜਿਨ੍ਹਾਂ ਨੇ ਫੋਟ ਵਾਲੀ ਸਪਰੇਅ ਜਾਂ ਕੋਈ ਮੈਗਨੀਜ਼ ਵਗੈਰਾ ਜਿੰਕ ਦਾਣਿਆਂ 'ਚ ਵਧਾਉਣ ਵਾਸਤੇ ਸਪਰੇਅ ਕਰਨੀ, ਉਹ ਸੱਠ ਬਿਨ ਤਿੰਨ 'ਤੇ ਤੁਸੀਂ ਕਰ ਸਕਦੇ ਆ। ਹੋਰ ਕੋਈ ਸਵਾਲ ਹੋਵੇ, ਸੁਝਾਅ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।